ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਆਪ ਸਭ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਪਿਛਲੇ ਰੋਜ਼ ਜਦੋਂ ਤੁਸੀਂ ਸੁਣਿਆ ਸੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਨੂੰ ਜਦੋਂ ਛੱਡਿਆ ਹੈ, ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਕਿੱਥੇ ਪਹੁੰਚਦੇ ਨੇ ਤੇ ਅੱਜ ਉਹਦੇ ਬਾਰੇ ਤੁਹਾਡੇ ਨਾਲ ਮੈਂ ਬਿਆਨ ਕਰਾਂਗਾ। ਇਹ ਹਿਸਟਰੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੋ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ ਮਹਾਰਾਜ ਜੀ ਦੇ ਜੀਵਨ ਕਾਲ ਦੀ, ਤੇ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨਾ ਜੀ। ਗੁਰੂ ਜੀ ਦਾ ਮਾਛੀਵਾੜੇ ਵਿੱਚ ਪਹੁੰਚਣਾ। ਗੁਰੂ ਜੀ ਇਸ ਸਮੇਂ ਮਾਛੀਵਾੜੇ ਤੋਂ ਬਾਹਰ ਗੁਲਾਬੇ ਮਸੰਦ ਦੇ ਖੂਹ ਤੇ ਬੈਠੇ ਸਨ। ਇਸ ਖੂਹ ਤੇ ਤੜਕੇ ਮੂੰਹ ਹਨੇਰੇ ਹੀ ਇੱਥੇ ਦੇ ਹੀ ਇੱਕ ਵਸਨੀਕ ਨਬੀ ਖਾਂ ਤੇ ਗਨੀ ਖਾਂ ਸੁਚੇਤੇ ਜਾਂਦੇ ਆ ਨਿਕਲੇ। ਇਹ ਘੋੜਿਆਂ ਦੇ ਸੁਦਾਗਰ ਸਨ ਤੇ ਕਈ ਵਾਰ ਸ੍ਰੀ ਅਨੰਦਪੁਰ ਸਾਹਿਬ ਵਿੱਚ ਗੁਰੂ ਜੀ ਕੋਲ ਘੋੜੇ ਵੇਚੇ ਤੇ ਦਰਸ਼ਨ ਕੀਤੇ ਸਨ। ਹੁਣ ਦੀ ਗੱਲਬਾਤ ਬਾਰੇ ਵੀ ਉਹ ਗੁਰੂ ਜੀ ਬਾਰੇ ਸਭ ਕੁਝ ਸੁਣ ਰਹੇ ਸਨ ਤੇ ਸਭ ਪਾਸੇ ਗੁਰੂ ਜੀ ਦੀ ਬਹਾਦਰੀ ਦੀ ਚਰਚਾ ਹੋ ਰਹੀ ਸੀ। ਚਮਕੌਰ ਸਾਹਿਬ ਦੇ ਘੇਰੇ ਦੀ ਖਬਰ ਜਿਸ ਨੇ ਸੁਣਾਈ ਸੀ, ਉਸ ਨੇ ਇਹਨਾਂ ਭਰਾਵਾਂ ਨੂੰ ਖਬਰ ਸੁਣਾਉਂਦੇ ਹੋਏ ਕਿਹਾ ਸੀ, ਅਸੀਂ ਵੀ ਪੁੱਤਰਾਂ ਵਾਲੇ ਹਾਂ, ਸੰਗੀ ਸਾਥੀ ਸਾਡੇ ਵੀ ਬਥੇਰੇ ਹਨ, ਪਰ ਇਸ ਹਿੰਦੂਆਂ ਦੇ ਗੁਰੂ ਵਰਗਾ ਕੋਈ ਨਹੀਂ ਡਿੱਠਾ। ਆਪਣੇ ਸਾਹਮਣੇ ਜਵਾਨ ਤੇ ਸੁੰਦਰ ਆਪਣੇ ਆਗਿਆਕਾਰੀ ਪੁੱਤਰਾਂ ਨੂੰ ਜੰਗ ਵਿੱਚ ਭੇਜ ਕੇ ਤੂੰਬਾ ਤੂੰਬਾ ਹੋ ਕੇ ਲੜਦਿਆਂ ਮਰਦਿਆਂ ਦੇਖਦਾ ਹੈ। ਫਿਰ ਇਹ ਲੜਾਈ ਕਿਸੇ ਦੇਸ਼ ਲਈ ਨਹੀਂ, ਜ਼ਰ ਜ਼ਮੀਨ ਲਈ ਨਹੀਂ, ਕੇਵਲ ਈਮਾਨ ਤੇ ਧਰਮ ਦੀ ਹੈ। ਇਸ ਲਈ ਹਿੰਦੂਆਂ ਦੇ ਪੀਰ ਦਾ ਸਾਨੀ ਹੀ ਕੋਈ ਨਹੀਂ ਹੈ। ਇਹੋ ਜਿਹੀ ਧੀਰਜ, ਸ਼ਾਂਤੀ ਤੇ ਆਪਾ ਵਾਰੂ ਜਜ਼ਬਾ ਅੱਜ ਤੱਕ ਹੋਰ ਕਿਸੇ ਦਾ ਵੀ ਸੁਣਨ ਵਿੱਚ ਨਹੀਂ ਆਇਆ। ਸੋ ਇਹਨਾਂ ਗੱਲਾਂ ਨੂੰ ਸੁਣਨ ਵਾਲੇ ਨਬੀ ਖਾਂ ਤੇ ਗਨੀ ਖਾਂ ਨੇ ਝੱਟ ਹੀ ਗੁਰੂ ਜੀ ਨੂੰ ਪਛਾਣ ਲਿਆ। ਉਹਨਾਂ ਕਿਹਾ, ਇਹੋ ਜਿਹੇ ਸੱਚੇ ਪੀਰ ਦੀ ਖਿਦਮਤ ਨਾਲੋਂ ਵੱਧ ਕੇ ਹੋਰ ਕੋਈ ਖਿਦਮਤ ਨਹੀਂ ਹੈ। ਉਹ ਗੁਰੂ ਜੀ ਨਾਲ ਅੱਗੇ ਵੱਧ ਕੇ ਗੱਲਾਂ ਬਾਤਾਂ ਕਰ ਰਹੇ ਸਨ ਕਿ ਗੁਰੂ ਜੀ ਨੇ ਇਸ ਸਮੇਂ ਬੇਪਰਵਾਹੀ ਦੀ ਹੱਦ ਕਰ ਵਿਖਾਈ। ਦੋਹੜੇ ਤੇ ਟੱਪੇ ਖੁਸ਼ੀ ਦੀ ਟੀਸੀ ਤੇ ਪੁੱਜੇ ਆਦਮੀ ਦੇ ਮੂੰਹੋਂ ਨਿਕਲਦੇ ਹਨ। ਖੁਸ਼ੀ ਵਿੱਚ ਆ ਕੇ ਪਿਆਰੇ ਦੀ ਸਿਫਤ ਕਰੀਦੀ ਹੈ। ਸੋ ਗੁਰੂ ਜੀ ਨੇ ਇਸ ਸਮੇਂ ਦੋਹਰਾ ਉਚਾਰਿਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਗਨੀ ਖਾਂ ਤੇ ਨਬੀ ਖਾਂ ਗੁਰੂ ਜੀ ਨਾਲ ਗੱਲਾਂ ਕਰ ਮੁੜ ਗਏ। ਉਹਨਾਂ ਕਿਸ ਨੂੰ ਇਹ ਗੱਲ ਨਹੀਂ ਦੱਸੀ। ਉਹ ਤਾਂ ਸਗੋਂ ਗੁਰੂ ਜੀ ਦੀਆਂ ਇੰਨੀਆਂ ਅਦੁੱਤੀ ਕਰਨੀਆਂ ਦੇ ਕਾਰਨ ਮੁਰੀਦ ਬਣ ਗਏ ਸਨ। ਇੰਨੇ ਨੂੰ ਗੁਲਾਬੇ ਮਸੰਦ ਨੂੰ ਪਤਾ ਲੱਗਾ ਤਾਂ ਉਹ ਆਪਣੇ ਭਰਾ ਪੰਜਾਬੇ ਨੂੰ ਨਾਲ ਲੈ ਕੇ ਗੁਰੂ ਜੀ ਦੇ ਹਾਜ਼ਰ ਹੋਇਆ। ਉਹ ਗੁਰੂ ਜੀ ਨੂੰ ਘਰ ਲੈ ਗਿਆ। ਗੁਰੂ ਜੀ ਨੇ ਗਰਮ ਪਾਣੀ ਨਾਲ ਇਸ਼ਨਾਨ ਕੀਤਾ ਤੇ ਪਲੰਘ ਤੇ ਬਿਰਾਜਮਾਨ ਹੋ ਗਏ। ਗੁਰੂ ਜੀ ਉੱਪਰ ਚੁਬਾਰੇ ਵਿੱਚ ਸਨ ਤੇ ਸਿੰਘ ਰਾਖੇ ਪਹਿਰੇਦਾਰ ਸਨ। ਇੱਥੇ ਇੱਕ ਮਾਈ ਸੀ ਜਿਸ ਨੇ ਪਾਉਂਟੇ ਸਾਹਿਬ ਤੋਂ ਆਉਂਦੇ ਗੁਰੂ ਜੀ ਦੇ ਕਟਾਸ ਰਾਜ ਤੀਰਥ ਤੇ ਦਰਸ਼ਨ ਕੀਤੇ ਸਨ। ਇਸ ਨੇ ਗੁਰੂ ਜੀ ਵਾਸਤੇ ਖੱਦਰ ਦਾ ਥਾਨ ਤਿਆਰ ਕਰ ਰੱਖਿਆ ਸੀ ਤੇ ਦਰਸ਼ਨਾਂ ਲਈ ਬੇਨਤੀਆਂ ਕਰ ਰਹੀ ਸੀ ਕਿ ਉਸ ਨੂੰ ਗੁਰੂ ਜੀ ਦੇ ਉੱਥੇ ਪੁੱਜਣ ਦੀ ਸੂਹ ਲੱਗ ਗਈ। ਉਸ ਨੇ ਰੇਜ਼ਾ ਭੇਟਾ ਕੀਤਾ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਆਨੰਦ ਤੇ ਪ੍ਰਸੰਨਤਾ ਵਿੱਚ ਕਰ ਲਿਆ। ਪਰ ਇਹ ਗੱਲ 2 ਦਿਨ ਬਾਅਦ ਦੀ ਹੈ। ਉਧਰ ਚਮਕੌਰ ਵਿੱਚ ਸਾਰੀ ਰਾਤ ਸਿੰਘ ਗੜ੍ਹੀ ਵਿੱਚੋਂ ਕੋਈ ਕੋਈ ਗੋਲੀ ਦਾਗ ਦਿੰਦੇ ਅਤੇ ਕੋਈ ਰਾਤ ਇਸ ਤਰ੍ਹਾਂ ਦੀ ਲੰਘ ਜਾਂਦੀ ਕਿ ਬੜੀ ਮੁਸ਼ਕਲ ਹੋ ਜਾਂਦੀ। ਦਿਨ ਚੜ੍ਹਦੇ ਜਦ ਵੈਰੀਆਂ ਨੇ ਪੌੜੀਆਂ ਲਾ ਕੇ ਗੜ੍ਹੀ ਦੇ ਅੰਦਰ ਉਤਰਨਾ ਸ਼ੁਰੂ ਕਰ ਦਿੱਤਾ ਤਾਂ ਪੰਜੇ ਸਿੰਘ ਤਲਵਾਰਾਂ ਧੂਹ ਕੇ ਜਦ ਤੱਕ ਜਾਨ ਵਿੱਚ ਜਾਨ ਰਹੀ ਕੱਟਾ ਵੱਢੀ ਕਰਦੇ ਰਹੇ। ਅਖੀਰ ਸ਼ਹੀਦ ਹੋ ਗਏ। ਭਾਵੇਂ ਉਹਨਾਂ ਨੇ ਭਾਈ ਸੰਗਤ ਸਿੰਘ ਜੀ ਦੇ ਸ਼ੀਸ਼ ਨੂੰ ਗੁਰੂ ਸ਼ੀਸ਼ ਸਮਝ ਕੇ ਵੱਢ ਲਿਆ ਤੇ ਗੁਰੂ ਮਾਰ ਲਿਆ, ਫਤਿਹ ਹੋ ਗਈ ਦੀਆਂ ਖੁਸ਼ੀਆਂ ਕਰਨ ਲੱਗੇ। ਪਰ ਗੁਰੂ ਜੀ ਤਾਂ ਸ਼ੱਕ ਅਜੇ ਸੀ ਕਿ ਕਿਉਂਕਿ ਰਾਤ ਦਾ ਰੌਲਾ ਤੇ ਕੱਟ ਵੱਢ ਕੋਈ ਥੋੜ੍ਹੀ ਨਹੀਂ ਸੀ ਹੋਈ। ਸੂਬਾ ਸਰਹੰਦ ਤੇ ਜ਼ਬਰਦਸਤ ਖਾਂ ਵਾਪਸ ਮੁੜ ਗਏ, ਪਰ ਫੌਜਾਂ ਨੂੰ ਹੁਕਮ ਦੇ ਦਿੱਤਾ ਕਿ ਚੱਪਾ ਚੱਪਾ ਫੋਲੀ ਜਾਓ, ਕਿਤੇ ਗੁਰੂ ਨਿਕਲ ਨਾ ਜਾਏ। ਸੋ ਤੀਜੇ ਚੌਥੇ ਦਿਨ ਫੌਜਾਂ ਚਮਕੌਰ ਸਾਹਿਬ ਵੱਲੋਂ ਢੂੰਡ ਕਰਦੀਆਂ ਜਾ ਪੁੱਜੀਆਂ। ਉੱਧਰੋਂ ਨਾਲ ਦੇ ਗੁਆਂਢੀ ਮੌਲਵੀ ਨੂੰ ਵੀ ਸ਼ੱਕ ਜਿਹਾ ਪੈ ਗਿਆ ਸੀ, ਨਾਲੇ ਸਿੰਘ ਗੁੱਝੇ ਰਹਿ ਵੀ ਕਿਵੇਂ ਸਕਦੇ ਸਨ। ਸੋ ਗੁਲਾਬੇ ਨੇ ਗੁਰੂ ਜੀ ਨੂੰ ਫੜੇ ਜਾਣੋਂ ਬਚਾਉਣ ਦੇ ਖਿਆਲ ਨਾਲ ਉੱਥੋਂ ਚਲੇ ਜਾਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਗੁਲਾਬਿਆ, ਘਬਰਾਉਣ ਤੇ ਚਿੰਤਾ ਵਾਲੀ ਤਾਂ ਗੱਲ ਹੀ ਕੋਈ ਨਹੀਂ ਹੈ, ਪਰ ਤੈਨੂੰ ਡਰ ਲੱਗ ਰਿਹਾ ਹੈ ਤਾਂ ਅਸੀਂ ਚਲੇ ਜਾਂਦੇ ਹਾਂ। ਮਾਈ ਵੱਲੋਂ ਭੇਟਾ ਕੀਤੇ ਖੱਦਰ ਨੂੰ ਗੁਰੂ ਜੀ ਨੇ ਕਿਹਾ, ਇਸ ਨੂੰ ਨੀਲਾ ਰੰਗ ਦੇ ਦਿਓ। ਗਨੀ ਖਾਂ ਤੇ ਨਬੀ ਖਾਂ ਨੂੰ ਸੱਦ ਦੇ। ਉਹਨਾਂ ਦੇ ਆਏ ਤੇ ਗੁਰੂ ਜੀ ਨੇ ਜਿਵੇਂ ਨਿਕਲਣਾ ਚਾਹੀਦਾ ਸੀ, ਉਹ ਸਲਾਹ ਮੁਕੰਮਲ ਕਰ ਲਈ। ਗੁਰੂ ਜੀ ਨੇ ਉਚ ਦੇ ਪੀਰ ਬਣ ਕੇ ਮਾਛੀਵਾੜਿਓਂ ਨਿਕਲਣਾ ਤੈਅ ਕੀਤਾ। ਭਾਵੇਂ ਲਲਾਰੀ ਨੇ ਕਿਹਾ ਸੀ ਕਿ ਮੱਟ 5 ਦਿਨਾਂ ਤੱਕ ਉੱਠੇਗਾ, ਪਰ ਗੁਰੂ ਜੀ ਨੇ ਕਿਹਾ ਕਿ ਨਹੀਂ, ਮੱਟ ਵੇਖੋ ਰੰਗ ਉੱਠ ਪਿਆ ਹੈ। ਸਤਿਗੁਰੂ ਜੀ ਦੇ ਬਚਨ ਦੀ ਦੇਰ ਸੀ, ਸੱਚਮੁੱਚ ਹੀ ਮੱਟ ਉੱਠਿਆ ਵੇਖ ਲਲਾਰੀ ਅਚਰਜ ਤੇ ਹੈਰਾਨ ਹੋ ਗਿਆ।
ਉਹ ਖੱਦਰ ਦਾ ਥਾਨ ਨੀਲਾ ਰੰਗ ਕੇ ਗੁਰੂ ਜੀ ਪਾਸ ਲੈ ਆਇਆ। ਗੁਰੂ ਜੀ ਨੇ ਲਲਾਰੀ ਨੂੰ ਹੁਕਮਨਾਮਾ ਦਿੱਤਾ, ਜੋ ਅਜੇ ਤੱਕ ਉਸ ਦੀ ਵੰਸ਼ ਕੋਲ ਹੈ। ਨਬੀ ਖਾਂ, ਗਨੀ ਖਾਂ ਤੇ ਸਭ ਸਿੰਘਾਂ ਨੂੰ ਨੀਲੇ ਵਸਤਰ ਪਹਿਨਾਏ ਗਏ। ਗੁਰੂ ਜੀ ਨੇ ਆਪ ਵੀ ਪਹਿਨ ਲਏ। ਹਜ਼ੂਰ ਤਸਬੀਹ ਫੜ ਕੇ ਪਲੰਘ ਤੇ ਬੈਠ ਗਏ। ਭਾਈ ਧਰਮ ਸਿੰਘ, ਮਾਨ ਸਿੰਘ, ਨਬੀ ਖਾਂ ਤੇ ਗਨੀ ਖਾਂ ਨੇ ਪਲੰਘ ਚੁੱਕ ਲਿਆ। ਭਾਈ ਦਇਆ ਸਿੰਘ ਜੀ ਮੋਰ ਖੰਭਾਂ ਦੇ ਚੌਰ ਨੂੰ ਗੁਰੂ ਜੀ ਦੇ ਸਿਰ ਤੇ ਫੇਰਨ ਲੱਗ ਪਏ। ਇਉਂ ਗੁਰੂ ਜੀ ਮਾਛੀਵਾੜੇ ਤੋਂ ਉਚ ਦਾ ਪੀਰ ਬਣ ਕੇ ਨਿਕਲ ਤੁਰੇ। ਉੱਚ ਦਾ ਪਿੰਡ ਮੁਲਤਾਨ ਦੇ ਨੇੜੇ ਹੈ, ਜਿੱਥੋਂ ਦੇ ਪੀਰਾਂ ਦੀ ਮੁਸਲਮਾਨਾਂ ਵਿੱਚ ਚੰਗੀ ਮਾਨਤਾ ਹੈ ਤੇ ਸੋਢੀਆਂ ਬੇਦੀਆਂ ਵਾਂਗ ਉਹਨਾਂ ਦੀ ਪੀਰੀ ਮੁਰੀਦੀ ਵੀ ਚੱਲਦੀ ਸੀ। ਪਲੰਘ ਦੇ ਅੱਗੇ ਗਨੀ ਖਾਂ ਤੇ ਨਬੀ ਖਾਂ ਲੱਗੇ ਤੇ ਉਹ ਅੱਗੋਂ ਰੋਕ ਕੇ ਪੁੱਛਣ ਵਾਲਿਆਂ ਨੂੰ ਕਹਿੰਦੇ ਕਿ ਉਚ ਦੇ ਪੀਰ ਮੁਰੀਦਾਂ ਦੀ ਮੰਗ ਅਨੁਸਾਰ ਦੌਰੇ ਤੇ ਜਾ ਰਹੇ ਹਨ। ਹੁਣ ਪੁੱਛਣ ਵਾਲੇ ਸਿਰ ਝੁਕਾ ਦਿੰਦੇ ਤੇ ਪਲੰਘ ਬਿਲਕੁਲ ਹੀ ਫੌਜੀ ਪਿਕਟਾਂ ਵਿਚਕਾਰ ਚਲਾ ਗਿਆ ਤਾਂ ਕੁਝ ਸਿਪਾਹੀਆਂ ਨੇ ਆਪਣੇ ਵੱਡੇ ਫੌਜਦਾਰ ਦਲੇਰ ਖਾਂ ਨੂੰ ਖ਼ਬਰ ਦਿੱਤੀ ਕਿ ਉਚ ਦੇ ਪੀਰ ਸਾਹਿਬ ਜਾ ਰਹੇ ਹਨ, ਕੀ ਹੁਕਮ ਹੈ? ਉਸ ਨੇ ਕਿਹਾ, ਪੀਰ ਸਾਹਿਬ ਨੂੰ ਕਹੋ ਮੈਨੂੰ ਦੀਦਾਰ ਦੇ ਕੇ ਜਾਣ। ਜਦ ਗੁਰੂ ਜੀ ਦਾ ਪਲੰਘ ਉਸ ਦੇ ਕੈਂਪ ਕੋਲੋਂ ਲੰਘਿਆ ਤਾਂ ਦਲੇਰ ਖਾਂ ਨੇ ਬਾਹਰ ਨਿਕਲ ਕੇ ਦੂਰੋਂ ਹੀ ਸਲਾਮ ਕੀਤੀ, ਪਰ ਨਾਲ ਹੀ ਕਿਹਾ, ਕੋਈ ਗਵਾਹੀਆ ਦਿਓ ਕਿ ਇਹ ਠੀਕ ਹੀ ਉਹੀ ਪੀਰਜ਼ਾਦੇ ਹਨ। ਨਾਲੇ ਸਾਡੇ ਨਾਲ ਬੈਠ ਕੇ ਖਾਣਾ ਵੀ ਖਾਂਦੇ ਜਾਓ। ਅੱਗੋਂ ਨਬੀ ਖਾਂ ਨੇ ਕਿਹਾ, ਪੀਰ ਜੀ ਤਾਂ ਰੋਜ਼ੇ ਪੁਰ ਹਨ ਤੇ ਬਾਕੀ ਅਸੀਂ ਮੁਰੀਦ ਖਾ ਲਵਾਂਗੇ। ਗਵਾਹੀ ਲਈ ਗੁਰੂ ਜੀ ਦੇ ਦੱਸੇ ਅਨੁਸਾਰ ਪੀਰ ਮੁਹੰਮਦ ਸਲੋਹ ਵਾਲਾ, ਜਿਸ ਤੋਂ ਗੁਰੂ ਜੀ ਨੇ ਫਾਰਸੀ ਪੜ੍ਹੀ ਸੀ, ਸੈਯਦ ਅਨਾਇਤ ਅਲੀ ਨੂਰਪੁਰੀਆ, ਸੈਯਦ ਹਸਨ ਅਲੀ ਸੱਦੇ ਗਏ। ਇਹਨਾਂ ਗੁਰੂ ਜੀ ਨੂੰ ਵੇਖਦੇ ਹੀ ਪਛਾਣ ਲਿਆ ਤੇ ਝੁਕ ਕੇ ਸਿਜਦਾ ਕੀਤਾ। ਉਹਨਾਂ ਦਲੇਰ ਖਾਂ ਨੂੰ ਕਿਹਾ, ਸ਼ੁਕਰ ਹੈ ਜੋ ਇਸ ਪੀਰਾਨ ਪੀਰ ਨੇ ਤੁਹਾਨੂੰ ਕੋਈ ਬਦਦੁਆ ਨਹੀਂ ਦਿੱਤੀ। ਇਹ ਤਾਂ ਐਸੇ ਸੱਚੇ ਪੀਰ ਹਨ ਕਿ ਜੋ ਮੂੰਹੋਂ ਕਹਿ ਦੇਣ ਉਹ ਮੁੜਦਾ ਨਹੀਂ, ਸੱਚ ਹੋ ਜਾਂਦਾ ਹੈ। ਤੁਸੀਂ ਅਜੇ ਤੱਕ ਕੋਈ ਗੱਲ ਤਾਂ ਨਹੀਂ ਕਹੀ? ਦਲੇਰ ਖਾਂ ਨੇ ਕਿਹਾ, ਨਹੀਂ। ਪਰ ਨਾਲ ਹੀ ਇਹਨਾਂ ਗਵਾਹੀਆਂ ਨੇ ਉਸ 5000 ਜਰਨੈਲ ਦੇ ਦਿਲ ਨੂੰ ਹਿਲਾ ਕੇ ਰੱਖ ਦਿੱਤਾ। ਉਹ ਮਨ ਹੀ ਮਨ ਵਿੱਚ ਸ਼ੁਕਰ ਮਨਾਉਣ ਲੱਗਾ ਕਿ ਉਸ ਦੇ ਮੂੰਹੋਂ ਪੀਰ ਜੀ ਦੀ ਸ਼ਾਨ ਦੇ ਵਿਰੁੱਧ ਕੋਈ ਗੱਲ ਨਹੀਂ ਨਿਕਲੀ।
ਖਾਣਾ ਖਾਣ ਲਈ ਗੁਰੂ ਜੀ ਦਾ ਹੁਕਮ ਪਾ ਕੇ ਤਿੰਨੇ ਸਿੰਘ ਚਲੇ ਗਏ। ਜਦ ਉਹਨਾਂ ਸਾਹਮਣੇ ਪਲਾਓ ਤੇ ਜਰਦਾ ਆਦਿਕ ਪਰੋਸੇ ਗਏ ਤਾਂ ਉਹਨਾਂ ਉਸ ਵਿੱਚ ਕਰਦ ਫੇਰ ਲਈ। ਵੇਖਣ ਵਾਲੇ ਹੈਰਾਨ ਹੋ ਗਏ ਤੇ ਪੁੱਛਿਆ, ਇਹ ਕੀ? ਉਹਨਾਂ ਕਿਹਾ, ਪੀਰ ਜੀ ਦੇ ਨਾਲ ਹੱਜ ਤੇ ਗਏ ਤਾਂ ਉੱਥੋਂ ਇਹ ਕਰਦ ਮਿਲੀ ਹੈ, ਜਿਸ ਨੂੰ ਖਾਣੇ ਵਿੱਚ ਫੇਰਨ ਨਾਲ ਖਾਣਾ ਸੁਆਦੀ ਤੇ ਸ਼ੁੱਧ ਪਵਿੱਤਰ ਹੋ ਜਾਂਦਾ ਹੈ। ਇਹ ਸੁਣ ਉਹ ਚੁੱਪ ਕਰ ਗਏ। ਖਾਣਾ ਖਾਣ ਮਗਰੋਂ ਵਾਪਸ ਆਏ ਤੇ ਉੱਥੇ ਹੀ ਰਹੇ। ਦਿਨ ਚੜ੍ਹੇ ਦਲੇਰ ਖਾਂ ਤੋਂ ਵਿਦਿਆ ਹੋ ਆਏ। ਦਲੇਰ ਖਾਂ ਨੇ 5 ਅਸ਼ਰਫੀਆਂ ਨਜ਼ਰ ਭੇਟ ਕੀਤੀਆਂ। ਇੱਕ ਤੋਂ ਪੜਾਅ ਕਰਕੇ ਗੁਰੂ ਜੀ ਕਟਾਣੀ ਪੁੱਜੇ ਤੇ ਇੱਥੇ ਗਨੀ ਖਾਂ ਤੇ ਨਬੀ ਖਾਂ ਨੂੰ ਹੁਕਮਨਾਮੇ ਦੇ ਕੇ ਪਰਤਾ ਦਿੱਤਾ। ਇਸ ਤੋਂ ਅੱਗੇ ਨੰਬਰਦਾਰੀ ਸਿਸਟਮ ਅਨੁਸਾਰ ਪਿੰਡੋਂ ਪਿੰਡ ਹੁੰਦੇ ਘੁੰਗਰਾਲੀ ਪੁੱਜੇ। ਇੱਥੋਂ ਦਾ ਨੱਥੂ ਮਿਸਤਰੀ ਮਸ਼ਹੂਰ ਸੀ, ਜੋ ਅਨੰਦਪੁਰ ਸਾਹਿਬ ਗੁਰੂ ਜੀ ਕੋਲ ਸ਼ਸਤਰ ਲਿਆਂਦਾ ਸੀ ਤੇ ਸਰਹੰਦ ਦੇ ਸਰਕਾਰੀ ਹਥਿਆਰਾਂ ਦੇ ਕਾਰਖਾਨੇ ਦਾ ਮਾਲਕ ਸੀ। ਸਿੰਘ ਉਸ ਨੂੰ ਗੁਰੂ ਜੀ ਕੋਲ ਬੁਲਾ ਲਿਆਂਦੇ। ਉਹਨਾਂ ਵੀ ਉਹ ਗੁਰੂ ਜੀ ਲਈ ਇੱਕ ਕਮਾਨ, ਕੁਝ ਤੀਰ ਤੇ 2 ਤਲਵਾਰਾਂ ਲੈ ਆਇਆ। ਇੱਥੋਂ ਦੇ ਨੰਬਰਦਾਰ ਕੋਲੋਂ ਗੁਰੂ ਜੀ ਨੇ ਘੋੜੀ ਮੰਗੀ ਤੇ ਉਹ ਮੁੱਕਰ ਗਿਆ। ਗੁਰੂ ਜੀ ਇੱਥੋਂ ਪਲੰਘ ਤੇ ਹੀ ਹੈਰਾਂ ਤੱਕ ਪੁੱਜੇ ਤੇ ਉੱਥੇ ਕਿਰਪਾਲ ਦਾਸ ਉਦਾਸੀ ਦੇ ਡੇਰੇ ਜਾ ਉਤਰੇ, ਪਰ ਉਹ ਡਰ ਗਿਆ। ਗੁਰੂ ਜੀ ਉੱਥੋਂ ਲੰਮੇ ਜੱਟਪੁਰੇ ਜਾ ਰਹੇ। ਅੱਗੋਂ ਇਸੇ ਤਰ੍ਹਾਂ ਪਲੰਘ ਤੇ ਹੀ ਆਲਮਗੀਰ ਲੁਧਿਆਣੇ ਤੱਕ ਪੁੱਜੇ। ਇੱਥੇ ਭਾਈ ਮਨੀ ਸਿੰਘ ਜੀ ਦੇ ਵੱਡੇ ਭਰਾ ਨਿਗਾਹੀਆ ਸਿੰਘ ਨੇ ਘੋੜਾ ਭੇਟ ਕੀਤਾ। ਗੁਰੂ ਜੀ ਨੇ ਪਲੰਘ ਛੱਡ ਦਿੱਤਾ ਤੇ ਘੋੜ ਅਸਵਾਰ ਹੋ ਗਏ। ਇੱਥੋਂ ਚੱਲ ਕੇ ਰਾਏਕੋਟ ਪਹੁੰਚੇ। ਰਾਏ ਕਲਾਂ ਮਿਲਿਆ। ਉਸ ਨੇ ਗੁਰੂ ਜੀ ਨਾਲ ਗੱਲਬਾਤ ਕਰਕੇ ਜਦ ਸਾਰੀ ਹੋਈ ਬੀਤੀ ਸੁਣੀ ਤਾਂ ਅਫਸੋਸ ਕੀਤਾ ਕਿ ਤੁਹਾਡੇ ਵਰਗੇ ਮਹਾਂਪੁਰਸ਼ਾਂ ਨਾਲ ਵਕਤ ਦੇ ਹਾਕਮਾਂ ਨੇ ਬੜਾ ਜ਼ੁਲਮ ਤੇ ਜ਼ਬਰ ਕੀਤਾ ਹੈ। ਤੁਹਾਨੂੰ ਉਜਾੜ ਕੇ ਕੀ ਲੈ ਲਿਆ? ਮੁਫਤ ਦਾ ਕਲੰਕ ਹੀ ਖੱਟਿਆ ਹੈ। ਤੁਸੀਂ ਤਾਂ ਸੁੱਖ ਦੁੱਖ ਨੂੰ ਸਮ ਜਾਣਨ ਵਾਲੇ ਮਹਾਂਪੁਰਸ਼ ਹੋ ਤੇ ਇਹਨਾਂ ਜ਼ਾਲਮਾਂ ਦਾ ਭਲਾ ਕਦੇ ਵੀ ਨਹੀਂ ਹੋਵੇਗਾ। ਰਾਏ ਕਲ ਨੇ ਗੱਲਾਂ ਕਰਦਿਆਂ ਕਰਦਿਆਂ ਉਹਦੀ ਅੱਖ ਦੇ ਵਿੱਚ ਹੰਝੂ ਵਗ ਪਏ। ਗੁਰੂ ਜੀ ਦੇ ਕਹਿਣ ਅਨੁਸਾਰ ਸਰਹੰਦੋਂ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮਾਹੀ ਹਲਕਾਰੇ ਤੋਂ ਮੰਗਵਾਈ ਗਈ। ਉਸ ਨੇ ਆ ਕੇ ਦੱਸਿਆ ਕਿ ਤੁਹਾਡੇ ਘਰ ਦਾ ਰਸੋਈਆ ਗੰਗੂ ਬ੍ਰਾਹਮਣ ਸਰਸਾ ਤੋਂ ਵਿਛੜਨ ਸਮੇਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਖੇੜੀ ਲੈ ਗਿਆ। ਉਸਨੇ ਮਾਤਾ ਜੀ ਦੇ ਕੀਮਤੀ ਪਦਾਰਥਾਂ ਨੂੰ ਚੁਰਾ ਲਿਆ ਤੇ ਆਪੇ ਹੀ ਚੋਰ ਚੋਰ ਦੀ ਦੁਹਾਈ ਪਾਈ। ਮਾਤਾ ਜੀ ਨੇ ਕਿਹਾ, ਵੇ ਗੰਗੂ ਰਾਮਾ, ਚੋਰ ਤਾਂ ਆਇਆ ਕੋਈ ਨਹੀਂ, ਮੈਂ ਤਾਂ ਜਾਗਦੀ ਸਾਂ, ਸਾਨੂੰ ਦੁਖੀਆਂ ਨੂੰ ਨੀਂਦ ਆਈ ਹੀ ਨਹੀਂ। ਇਸ 'ਤੇ ਉਸ ਦੁਸ਼ਟ ਨੇ ਮੋਰਿੰਡੇ ਦੇ ਹਾਕਮ ਨੂੰ ਖ਼ਬਰ ਦਿੱਤੀ ਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਕੜਵਾ ਦਿੱਤਾ। ਮੋਰਿੰਡੇ ਤੋਂ ਦਾਦੀ ਪੋਤਰੇ ਸਰਹੰਦ ਭੇਜੇ ਗਏ। ਉੱਥੇ ਸੂਬੇ ਵਜੀਦ ਖਾਂ ਨੇ ਵੱਡਾ ਜ਼ੁਲਮ ਕੀਤਾ। ਸਾਹਿਬਜ਼ਾਦਿਆਂ ਨੂੰ ਈਨ ਵਿੱਚ ਲਿਆਉਣ ਲਈ ਵੱਡੇ-ਵੱਡੇ ਲਾਲਚ ਦਿੱਤੇ ਤੇ ਧਮਕੀਆਂ ਦਿੱਤੀਆਂ। ਜਦ ਸਾਹਿਬਜ਼ਾਦਿਆਂ ਕੋਈ ਗੱਲ ਨਾ ਮੰਨੀ ਤਾਂ ਉਸ ਨੇ ਸਾਹਿਬਜ਼ਾਦਿਆਂ ਨੂੰ ਮਾਰਨ ਦਾ ਹੁਕਮ ਦੇ ਦਿੱਤਾ। ਕੋਲੋਂ ਮਲੇਰਕੋਟਲੀਏ ਨਵਾਬ ਨੇ ਇਸ ਸਮੇਂ ਕਿਹਾ, "ਖਾਨ ਸਾਹਿਬ, ਇਹਨਾਂ ਸ਼ੀਰ-ਖੋਰੇ ਬੱਚਿਆਂ ਨੂੰ ਕਤਲ ਕਰਨਾ ਠੀਕ ਨਹੀਂ। ਇਹਨਾਂ ਨੇ ਤੁਹਾਡਾ ਕੀ ਵਿਗਾੜਿਆ ਹੈ? ਤੁਹਾਡਾ ਵੈਰ ਹੈ ਤਾਂ ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਨਾਲ ਹੈ। ਜੇ ਮਾਰ ਸਕਦੇ ਹੋ ਤਾਂ ਉਸ ਨੂੰ ਮਾਰੋ। ਜੇ ਉਸ ਉੱਤੇ ਤੁਹਾਡੀ ਪੇਸ਼ ਨਹੀਂ ਗਈ ਤਾਂ ਇਹਨਾਂ ਨੂੰ ਮਾਰ ਕੇ ਵੱਡਾ ਗੁਨਾਹ ਨਾ ਕਰੋ।" ਪਰ ਮਲੇਰੀਏ ਭਰਾਵਾਂ ਦੀ ਇਸ ਗੱਲ ਨੂੰ ਸੁੱਚਾ ਨੰਦ ਖੱਤਰੀ ਨੇ ਰੱਦ ਕਰਵਾ ਦਿੱਤਾ। ਉਸਨੇ ਕਿਹਾ, "ਸੱਪਾਂ ਦੇ ਪੁੱਤਰ ਸੱਪ ਹੀ ਹੁੰਦੇ ਹਨ। ਇਹ ਵੀ ਵੱਡੇ ਹੋ ਕੇ ਪਿਓ ਵਾਂਗ ਹੀ ਬਣਨਗੇ। ਇਸ ਲਈ ਇਹਨਾਂ 'ਤੇ ਰਹਿਮ ਕਰਨਾ ਠੀਕ ਨਹੀਂ।" ਇਹ ਸੁਣ ਕੇ ਉਹਨਾਂ ਫੁੱਲਾਂ ਵਰਗੇ ਕੋਮਲ ਤੇ ਸੁੰਦਰ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਤੇ ਫਿਰ ਕਤਲ ਕਰ ਦਿੱਤਾ। ਪਰ ਅਫਰੀਨ ਉਹਨਾਂ ਬੱਚਿਆਂ ਦੇ ਉਹ ਰਤਾ ਨਹੀਂ ਝੁਕੇ, ਰਤਾ ਨਹੀਂ ਡੋਲੇ। ਉਹ ਨਵਾਬ ਨੂੰ ਸਾਫ਼-ਸਾਫ਼ ਜਵਾਬ ਦਿੰਦੇ ਰਹੇ ਤੇ ਗੱਜ ਕੇ ਫਤਿਹ ਗਜਾਉਂਦੇ ਰਹੇ। ਸਾਰੀ ਕਚਹਿਰੀ ਦੇ ਲੋਕ ਉਹਨਾਂ ਦੀ ਦਲੇਰੀ ਤੇ ਸਾਹਸ 'ਤੇ ਅਸ਼-ਅਸ਼ ਕਰ ਉੱਠੇ, ਪਰ ਹਵਸ ਤੇ ਕੀਨੇ ਦੀ ਅੱਗ ਨੇ ਉਹਨਾਂ ਮਲੂਕ ਫੁੱਲਾਂ ਨੂੰ ਲੂਹ ਕੇ ਰੱਖ ਦਿੱਤਾ। ਮਾਤਾ ਜੀ ਨੂੰ ਖ਼ਬਰ ਜਾ ਪੁੱਜੀ ਤਾਂ ਉਹ ਉੱਥੇ ਹੀ ਬੇਹੋਸ਼ ਹੋ ਗਏ ਤੇ ਬਸ ਜਾਨ ਦੇ ਦਿੱਤੀ। ਪਹਿਰੇਦਾਰ ਨੇ ਦੱਸਿਆ, ਮਾਤਾ ਜੀ ਪੋਤਰਿਆਂ ਨੂੰ ਧਰਮ ਨਾ ਛੱਡਣ ਦੀ ਪ੍ਰੇਰਨਾ ਜਾਂਦੇ ਜਾਂਦੇ ਤੱਕ ਦਿੰਦੇ ਰਹਿੰਦੇ ਸਨ। ਕਹਿੰਦੇ ਸਨ, "ਤੁਸੀਂ ਸ਼ਹੀਦ ਦਾਦੇ ਦੇ ਪੋਤਰੇ ਹੋ, ਬਹਾਦਰ ਗੁਰੂ ਦੇ ਪੁੱਤਰ ਹੋ। ਦੇਖਣਾ, ਧਰਮ ਨੂੰ ਲਾਜ ਨਾ ਲਾਉਣੀ।" ਮਾਤਾ ਠੰਡੇ ਬੁਰਜ ਵਿੱਚ ਬੈਠੀ 4 ਦਿਨ ਇਹੋ ਹੀ ਪੋਤਰਿਆਂ ਨੂੰ ਸਿੱਖਿਆ ਦਿੰਦੀ ਰਹੀ ਸੀ। ਮਾਹੀ ਹਲਕਾਰਾ ਇਹ ਗੱਲਾਂ ਸੁਣਾ ਰਿਹਾ ਸੀ ਤਾਂ ਗੁਰੂ ਜੀ ਨੀਵਾਂ ਧਿਆਨ ਕਰੀ ਤੀਰ ਦੀ ਨੋਕ ਨਾਲ ਇੱਕ ਕਾਹੀ ਦੇ ਬੂਟੇ ਨੂੰ ਖੋਦੀ ਜਾ ਰਹੇ ਸਨ। ਪਰ ਜਿਉਂ ਹੀ ਗੱਲ ਮੁੱਕੀ, ਕਾਹੀ ਦਾ ਬੂਟਾ ਪੁੱਟ ਕੇ ਸੁੱਟ ਦਿੱਤਾ ਤੇ ਕਿਹਾ, "ਮੁਗਲਾਂ ਦੀ ਜੜ੍ਹ ਪੁੱਟੀ ਗਈ, ਸਰਹੰਦ ਗੁਰੂ ਮਾਰੀ ਹੈ। ਮੇਰੇ ਸਿੰਘ ਇਸ ਦੀ ਇੱਟ ਨਾਲ ਇੱਟ ਵਜਾਉਣਗੇ ਤੇ ਦੁਸ਼ਟਾਂ ਨੂੰ ਸਜ਼ਾਵਾਂ ਦੇਣਗੇ।"
ਮਲੇਰੀਆ ਨੇ ਆਹ ਦਾ ਨਾਅਰਾ ਮਾਰਿਆ ਹੈ, ਉਹਨਾਂ ਨੇ ਜੜ ਬਚਾ ਲਈ ਹੈ। ਰਾਏ ਕਲਾਂ ਵੀ ਮੁਗਲ ਸੀ। ਉਸ ਨੇ ਇਹ ਸੁਣ ਕੇ ਹੱਥ ਜੋੜੇ ਤੇ ਕਿਹਾ, ਮਹਾਰਾਜ, ਮੇਰਾ ਕੀ ਕਸੂਰ ਹੈ? ਮੈਨੂੰ ਤਾਂ ਉਹਨਾਂ ਜ਼ਾਲਮਾਂ ਨਾਲ ਨਾ ਮੇਲੋ, ਮੈਂ ਤਾਂ ਤੁਹਾਡਾ ਸੇਵਕ ਹਾਂ। ਇਹ ਸੁਣ ਕੇ ਗੁਰੂ ਜੀ ਨੇ ਉਸ ਨੂੰ ਤਲਵਾਰ ਬਖਸ਼ੀ ਤੇ ਕਿਹਾ, ਜਦ ਤੱਕ ਇਸ ਦੀ ਇੱਜ਼ਤ ਤੇ ਸਤਿਕਾਰ ਕਰੋਗੇ, ਤੁਸੀਂ ਕਾਇਮ ਰਹੋਗੇ, ਖਾਨਦਾਨ ਕਾਇਮ ਰਹੇਗਾ, ਪਰ ਜਦ ਵੀ ਇਸ ਦਾ ਸਤਿਕਾਰ ਨਾ ਕੀਤਾ, ਉਦੋਂ ਖਤਮ ਹੋ ਜਾਓਗੇ। ਸੱਚਮੁੱਚ ਹੀ ਰਾਏ ਕਲੇ ਨੇ ਉਸ ਸ਼ਮਸ਼ੀਰ ਨੂੰ ਮਖਮਲੀ ਵਿਛੌਣੇ ਤੇ ਚੌਕੀ ਉੱਤੇ ਸਤਿਕਾਰ ਨਾਲ ਰੱਖ ਦਿੱਤਾ। ਇਸ ਮਗਰੋਂ ਇਸ ਦਾ ਪੁੱਤਰ ਵੀ ਇਸ ਦਾ ਸਤਿਕਾਰ ਕਰਦਾ ਰਿਹਾ, ਪਰ ਪੋਤਰੇ ਨੇ ਇਹ ਤਲਵਾਰ ਆਪਣੇ ਗਲੇ ਪਾ ਲਈ ਤੇ ਇੱਕ ਹਿਰਨ ਨੂੰ ਮਾਰਨ ਲੱਗਾ ਸੀ ਕਿ ਘੋੜੇ ਦੇ ਤਰਬਕਣ ਨਾਲ ਇਸ ਤਲਵਾਰ ਨਾਲ ਆਪਣੇ ਪੱਟ ਪੜਵਾ ਬੈਠਾ ਤੇ ਇਸੇ ਜ਼ਖਮ ਨਾਲ ਬੇਔਲਾਦ ਹੀ ਮਰ ਗਿਆ। ਤੇ ਸਾਧ ਸੰਗਤ ਜੀ, ਇਹ ਸੀ ਅੱਜ ਦਾ ਪ੍ਰਸੰਗ। ਇਹ ਪ੍ਰਸੰਗ ਅੱਗੇ ਜਾਰੀ ਹੈ। ਅਗਲੇ ਭਾਗ ਦੇ ਵਿੱਚ ਤੁਹਾਡੇ ਨਾਲ ਮੈਂ ਗੁਰੂ ਮਹਾਰਾਜ ਜੀ ਦੀ ਅਗਲੀ ਜੀਵਨੀ ਦੇ ਬਾਰੇ ਦੱਸਾਂਗਾ। ਹੋਈਆਂ ਭੁੱਲਾਂ ਚੁੱਕਾਂ ਦੀਆਂ ਮਾਫੀ ਦੇਣਾ ਜੀ, ਬਹੁਤ ਹੀ ਭੁੱਲਾਂ ਹੋਈਆਂ ਨੇ, ਆਪ ਜੀ ਬਖਸ਼ਣਯੋਗ ਹੋ। ਧੰਨ ਗੁਰੂ ਮਹਾਰਾਜ ਜੀ ਆਪ ਸਭ ਨੂੰ ਤੰਦਰੁਸਤ ਰੱਖਣ। ਜਲਦੀ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।